ਕੀ ਤੁਸੀਂ ਕਦੇ ਆਪਣੇ ਬੈਂਕ ਦਾ ਖਾਤਾ ਚੈੱਕ ਕਰਵਾਉਣ ਜਾਂਦੇ ਹੋ? ਕੀ ਤੁਸੀਂ ਇਹ ਕਦੇ ਦੇਖਿਆ ਕਿ ਤੁਹਾਡੇ ਬੈਂਕ ਖਾਤੇ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਵੇਲੇ ਜਾਂ ਪੈਸੇ ਕਢਵਾਉਣ ਵੇਲੇ ਤੁਹਾਡੇ ਫੋਨ ਦੇ ਉੱਤੇ ਮੈਸੇਜ ਪ੍ਰੋਪਰ ਆ ਰਿਹਾ? ਕੀ ਤੁਸੀਂ ਜਦੋਂ ਵੀ ਕਿਤੇ ਕੋਈ FD ਕਰਾਈ ਹੈ ਤਾਂ ਉਹਦੇ ਤੇ ਮਿਲਣ ਵਾਲਾ ਜਿਹੜਾ ਡਾਕੂਮੈਂਟ ਆ, ਜਿਹੜਾ ਕਾਗਜ਼ ਹੈ, ਕੀ ਉਹ ਬਿਲਕੁਲ ਸਹੀ ਹੈ? ਤੁਹਾਡੀ FD proper ਤੁਹਾਡੇ ਬੈਂਕ ਦੇ ਰਿਕਾਰਡ ਦੇ ਵਿੱਚ ਹੈਗੀ ਹੈ? ਕੀ ਤੁਸੀਂ ਕਦੇ ਆਪਣੀ ਲਿਮਟ ਦੀ ਬਾਰ-ਬਾਰ ਜਾਂਚ ਕੀਤੀ ਹੈ? ਕੀ ਤੁਸੀਂ ਆਪਣੇ ਸੇਵਿੰਗ ਖਾਤੇ ਵਾਰ-ਵਾਰ ਜਾਂਚ ਕਰਦੇ ਹੋ? ਜੇ ਨਹੀਂ ਕਰਦੇ ਤਾਂ ਅੱਜ ਤੋਂ ਹੀ ਇਹ ਕੰਮ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਕਸਬਾ ਸਾਦਿਕ ਦੇ ਵਿੱਚ ਇੱਕ ਇਹੋ ਜਿਹਾ ਹੀ ਬਹੁਤ ਕਰੋੜ ਬੈਂਕ ਘੁਟਾਲਾ, ਬੈਂਕ ਦਾ ਇੱਕ ਅਜਿਹਾ ਕਰਮਚਾਰੀ ਜਿਹੜਾ ਕਿ ਆਪਣੇ ਹੀ ਬੈਂਕ ਦੇ ਗਾਹਕਾਂ ਨਾਲ ਪੂਰਾ ਪ੍ਰੇਮ ਨਾਲ, ਪਿਆਰ ਨਾਲ ਰਹਿੰਦਾ ਸੀ, ਉਹਨਾਂ ਦੀ ਬੈਂਕ ਗਿਆਂ ਦੀ ਰਿਸਪੈਕਟ ਕਰਦਾ ਸੀ, ਬੈਂਕ ਦਾ ਹਰ ਇੱਕ ਕੰਮ 2 ਮਿੰਟਾਂ ਦੇ ਵਿੱਚ ਕਰਵਾ ਦਿੰਦਾ ਸੀ। ਪਰ ਇਹ ਬੈਂਕ ਅਧਿਕਾਰੀ ਕੀ ਇੰਨਾ ਵਿਸ਼ਵਾਸਘਾਤ ਕਰੇਗਾ? ਕੀ ਇਹਨਾਂ ਲੋਕਾਂ ਦੇ ਨਾਲ ਇੰਨਾ ਵੱਡਾ ਫਰੋਡ ਕਰੇਗਾ? ਇਹੋ ਜਿਹੇ ਹੀ ਇੱਕ ਫਰਾਡ ਦੀ ਗੱਲ ਤੁਹਾਡੇ ਨਾਲ ਕਰਨ ਜਾ ਰਹੇ ਹਾਂ ਇਸ ਵੀਡੀਓ ਦੇ ਵਿੱਚ, ਜਿਸ
ਤੁਸੀਂ ਬੈਠੇ ਰਹੇ, ਕਾਗਜ਼ ਫਰੋਲੀ ਗਏ, ਉਧਰੋਂ ਬੰਦਾ ਆਊਟ ਆਫ ਇੰਡੀਆ ਜਾ ਵੜਿਆ, ਤੁਸੀਂ ਕੀ ਕਰ ਲਓਗੇ? ਜਾਂ ਤੁਸੀਂ ਰਿਟਨ 'ਚ ਇੰਸ਼ੋਰ ਕਰੋ ਵੀ ਜਿੰਨਾ ਜਿੰਨਾ ਕੋਈ ਫਰਕ ਹੈ, ਅਸੀਂ ਬਈ ਪੈਸੇ ਦੇ ਦੇਵਾਂਗੇ, ਬੈਂਕ ਦੇਣ ਨੂੰ ਤਿਆਰ ਹੈ।
ਲੱਖ ਦਾ ਨਹੀਂ, 2 ਲੱਖ ਦਾ ਨਹੀਂ, ਕਰੋੜਾਂ ਦੇ ਹਿਸਾਬ ਨਾਲ ਘੁਟਾਲਾ ਹੋਇਆ ਹੈ ਤੇ ਇਹ ਬੈਂਕ ਕਰਮਚਾਰੀ ਲੋਕਾਂ ਦਾ ਨਾਲ ਵਿਸ਼ਵਾਸਘਾਤ ਕਰਕੇ ਲੋਕਾਂ ਦਾ ਜਮ੍ਹਾਂ ਕਰਾਇਆ ਹੋਇਆ ਪੈਸਾ ਲੈ ਕੇ ਫਰਾਰ ਹੋ ਚੁੱਕਿਆ ਹੈ। ਜੀ ਹਾਂ, ਬਿਲਕੁਲ ਗੱਲ ਕਰਦੇ ਹਾਂ ਅੱਜ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਸਾਦਿਕ ਕਸਬੇ।
ਤਕਰੀਬਨ 55 ਤੋਂ 60 ਲੱਖ।
ਅੱਛਾ ਜੀ।
ਤਿੰਨ ਤਾਂ ਐਫਡੀਆਂ ਸੀ ਜੀ ਮੇਰੇ ਭਰਜਾਈ ਦੇ ਨਾਂ ਤੇ।
ਕਿੰਨੇ?
ਉਹ ਜਿਹੜੀਆਂ ਫੇਕ ਹੀ ਸਾਬਤ ਹੋਈਆਂ।
ਕਿਸ ਤਰ੍ਹਾਂ ਮਾਰੀ ਗਈ ਇਹ ਠੱਗੀ? ਆਮ ਤੌਰ ਤੇ ਤੁਸੀਂ ਜਦੋਂ ਵੀ ਆਪਣੇ ਬਚਤ ਕੀਤੇ ਹੋਏ ਪੈਸਿਆਂ ਦੀ FD ਕਰਵਾਉਣ ਜਾਂਦੇ ਹੋ, ਫਿਰ ਫਿਕਸ ਡਿਪੋਜ਼ਿਟ ਕਰਵਾਉਣ ਜਾਂਦੇ ਹੋ ਤਾਂ ਕਿ ਤੁਹਾਡੇ ਬੱਚਿਆਂ ਦਾ ਭਵਿੱਖ ਹੈ ਜਿਹੜਾ ਉਹ ਸੁਰੱਖਿਅਤ ਹੋ ਸਕੇ। ਤੇ ਇਹ FD ਤੁਸੀਂ ਕਿੱਥੇ ਕਰਵਾਉਣ ਜਾਂਦੇ ਹੋ? ਬੈਂਕ ਦੇ ਵਿੱਚ। ਬੈਂਕ ਦੇ ਵਿੱਚ ਇਹ FD ਕਰਵਾਉਣ ਤੋਂ ਬਾਅਦ ਜਿਹੜਾ ਸਾਨੂੰ 5 ਸਾਲ ਬਾਅਦ, 2 ਸਾਲ ਬਾਅਦ, 7 ਸਾਲ ਬਾਅਦ ਉਸ ਦੀ ਪਾਲਿਸੀ ਦੇ ਹਿਸਾਬ ਨਾਲ ਸਾਨੂੰ ਪੈਸਾ ਮਿਲਣਾ ਹੁੰਦਾ ਹੈ, ਸਾਡਾ ਪੈਸਾ ਡਬਲ ਹੋਣਾ ਹੁੰਦਾ ਹੈ। ਅਸੀਂ ਉਸ FD ਨੂੰ ਬੈਂਕ ਦੇ ਵਿੱਚ ਜਮ੍ਹਾਂ ਕਰਾਉਣ ਤੋਂ ਬਾਅਦ ਆਪਦੀ ਆਮਦਨ ਹੈ ਜਿਹੜੀ, ਉਹਨੂੰ ਬੈਂਕ ਦੇ ਵਿੱਚ ਜਮ੍ਹਾਂ ਕਰਵਾ ਦੇਣ ਤੋਂ ਬਾਅਦ ਬੈਂਕ ਵੱਲੋਂ ਸਾਨੂੰ ਇੱਕ ਕਾਗਜ਼ ਦਿੱਤਾ ਜਾਂਦਾ ਹੈ, ਜਿਹਦੇ ਉੱਪਰ ਸਾਰੀ FD ਦੀ ਡਿਟੇਲ ਲਿਖੀ ਹੁੰਦੀ ਹੈ ਕਿ ਅਸੀਂ ਕਿੰਨੇ ਦੀ FD ਕਰਵਾਈ ਹੈ, ਕਿੰਨੇ ਸਾਲ ਬਾਅਦ ਇਹ FD ਸਾਡੀ ਮੈਚਿਓਰ ਹੋ ਜਾਣੀ ਹੈ, ਕਿੰਨੀ ਇਹਦੀ ਮਿਆਦ ਹੈ ਔਰ ਇਸ ਮਿਆਦ ਤੋਂ ਬਾਅਦ ਸਾਨੂੰ ਕਿੰਨਾ ਪੈਸਾ ਮਿਲਣਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਬੈਂਕ ਵੱਲੋਂ ਤੁਹਾਨੂੰ ਦਿੱਤਾ ਗਿਆ ਉਹ ਕਾਗਜ਼ ਅਸਲੀ ਹੈ ਜਾਂ ਨਕਲੀ? ਕਰਦੇ ਹਾਂ। ਇਹ ਬੈਂਕ ਹੈ ਸਟੇਟ ਬੈਂਕ ਆਫ ਇੰਡੀਆ, ਪੰਜਾਬ the state bank of India, ਜ਼ਿਲ੍ਹਾ ਫਰੀਦਕੋਟ, ਕਸਬਾ ਸਾਦਿਕ, ਬ੍ਰਾਂਚ ਸਾਦਿਕ, ਜਿੱਥੇ ਕਿ ਲੋਕ ਆਪਣੇ ਬੱਚਿਆਂ ਦੇ ਭਵਿੱਖ ਲਈ ਜਮ੍ਹਾਂ ਕੀਤਾ ਹੋਇਆ ਪੈਸਾ ਬੈਂਕ ਦੇ ਵਿੱਚ ਜਮ੍ਹਾਂ ਕਰਵਾ ਕੇ FD ਦੇ ਰੂਪ ਦੇ ਵਿੱਚ ਜਮ੍ਹਾਂ ਕਰਵਾ ਦਿੰਦੇ ਸਨ। ਪਰ ਉੱਥੋਂ ਦਾ ਹੀ ਇੱਕ ਕਰਮਚਾਰੀ, ਜਿਸ ਦਾ ਨਾਮ ਹੈ ਅਮਿਤ ਢੀਂਗੜਾ। ਅਮਿਤ ਢੀਂਗੜਾ ਜਿਹੜਾ ਕਰਮਚਾਰੀ ਹੈ, ਉਹ ਬੈਂਕ ਦੇ ਗਾਹਕਾਂ ਨੂੰ ਇੰਨਾ ਭਰੋਸੇ ਦੇ ਵਿੱਚ ਲੈ ਲੈਂਦਾ ਹੈ ਕਿ ਬੈਂਕ ਦੇ ਜਿਹੜੇ ਗਾਹਕ ਹੈ, ਉਹ ਉਸ ਤੇ ਪੂਰਾ ਭਰੋਸਾ ਕਰਦੇ ਹਨ ਤੇ ਜੇ ਉਹ ਕਹਿ ਦਿੰਦਾ ਹੈ, ਉਹ ਠੀਕ ਮੰਨ ਲਿਆ ਜਾਂਦਾ ਹੈ। ਉਸ ਨੇ ਕਿਸ ਤਰ੍ਹਾਂ ਇਸ ਠੱਗੀ ਨੂੰ ਅੰਜਾਮ ਦਿੱਤਾ? ਜਦੋਂ ਵੀ ਕੋਈ ਬੈਂਕ ਦੇ ਵਿੱਚ ਆਪਣੇ ਲਈ FD ਕਰਵਾਉਣ ਜਾਂਦਾ ਸੀ, ਤਾਂ ਉਹ FD ਦੇ ਜਮ੍ਹਾਂ ਕਰਾਏ ਹੋਏ ਪੈਸਿਆਂ ਨੂੰ ਆਪਣੇ ਕੋਲ ਰੱਖ ਲੈਂਦਾ ਸੀ ਜਾਂ ਜਮ੍ਹਾਂ ਕਰ ਲੈਂਦਾ ਸੀ, ਤਾਂ ਇੱਕ ਡਾਕੂਮੈਂਟ FD ਦਾ ਜਿਹੜਾ ਹੁੰਦਾ, ਉਹਨੂੰ ਗਾਹਕਾਂ ਨੂੰ ਦੇ ਦਿੱਤਾ ਜਾਂਦਾ ਸੀ। ਪਰ ਉਹ ਡਾਕੂਮੈਂਟ ਜਾਅਲੀ ਹੁੰਦਾ ਸੀ ਤੇ ਉਹ ਪੈਸੇ ਆਪਣੇ ਖਾਤੇ ਦੇ ਵਿੱਚ ਟਰਾਂਸਫਰ ਕਰ ਲੈਂਦਾ ਸੀ। ਉਸ ਨੇ ਇਹ ਸਿਰਫ ਐਫਡੀਆਂ ਨੂੰ ਬਹੁਤ ਵੱਡਾ ਘੁਟਾਲਾ ਬਣਾਇਆ ਤੇ ਬਹੁਤ ਸਾਰੇ ਲੋਕਾਂ ਦੀਆਂ ਐਫਡੀਆਂ ਤੇ ਨਿਸ਼ਾਨਾ ਸਾਧਦੇ ਹੋਏ, ਕਬਜ਼ਾ ਕਰਦੇ ਹੋਏ ਜਾਂ ਉਹਨਾਂ ਨੂੰ ਇੱਕ ਘੁਟਾਲੇ ਦਾ ਰੂਪ ਦਿੱਤਾ ਤੇ ਕਰੋੜਾਂ ਰੁਪਈਆ ਗਬਨ ਕਰ ਲਿਆ ਗਿਆ ਐਫਡੀਆਂ ਦੇ ਰੂਪ ਦੇ ਵਿੱਚ। ਕਿਸੇ ਦੀ 16 ਲੱਖ ਦੀ ਐਫਡੀ, ਕਿਸੇ ਦੀ 14 ਲੱਖ ਦੀ ਐਫਡੀ, ਕਿਸੇ ਦੀ 20 ਲੱਖ ਦੀ, ਇੱਥੋਂ ਤੱਕ ਕਿ ਕਿਸੇ ਗਾਹਕ ਦੀਆਂ ਤਿੰਨ ਤਿੰਨ ਚਾਰ ਚਾਰ ਐਫਡੀਆਂ, ਜਿਨ੍ਹਾਂ ਦੀ ਟੋਟਲ ਕੀਮਤ 60-60 ਲੱਖ ਰੁਪਏ ਤੱਕ ਪਹੁੰਚ ਗਈ, ਤਾਂ ਉਹਨਾਂ ਦੇ ਖਾਤੇ ਦੇ ਵਿੱਚ, ਬੈਂਕ ਰਿਕਾਰਡ ਦੇ ਵਿੱਚ ਇੱਕ ਵੀ ਪੈਸਾ ਜਮ੍ਹਾਂ ਨਹੀਂ ਤੇ ਉਹਨਾਂ ਕੋਲ ਜਿਹੜਾ ਐਫਡੀ ਦੇ ਰੂਪ ਦੇ ਵਿੱਚ ਦਿੱਤਾ ਗਿਆ ਕਾਗਜ਼ ਸੀ, ਉਹ ਸਿਰਫ ਇੱਕ ਕਾਗਜ਼ ਦਾ ਟੁਕੜਾ ਸਾਬਤ ਹੋਇਆ, ਜਿਹੜਾ ਕਿ ਉਹ ਕਈ ਸਾਲਾਂ ਤੋਂ, ਕਈ ਮਹੀਨਿਆਂ ਤੋਂ ਬਹੁਤ ਹੀ ਸੰਭਾਲ ਨਾਲ ਰੱਖ ਰਹੇ ਸਨ, ਆਪਣੀਆਂ ਅਲਮਾਰੀਆਂ ਦੇ ਵਿੱਚ, ਆਪਣੇ ਬੈਗਾਂ ਦੇ ਵਿੱਚ, ਆਪਣੀਆਂ ਫਾਈਲਾਂ ਦੇ ਵਿੱਚ। ਪਰ ਜਦੋਂ ਉਹਨਾਂ ਦੀਆਂ ਐਫਡੀਆਂ ਮੈਚਿਓਰ ਹੋਈਆਂ ਤਾਂ ਉਹ ਇਸ ਐਫਡੀ ਨੂੰ ਲੈ ਕੇ ਬੈਂਕ ਗਏ ਤਾਂ ਉੱਥੇ ਜਾ ਕੇ ਪਤਾ ਲੱਗਿਆ ਕਿ ਉਹਨਾਂ ਦੀ ਉਸ ਐਫਡੀ ਦਾ ਬੈਂਕ ਦੇ ਵਿੱਚ ਕੋਈ ਰਿਕਾਰਡ ਨਹੀਂ ਹੈ। ਜੇਕਰ ਬੈਂਕ ਵਾਲਿਆਂ ਦੀ ਮੰਨੀਏ ਤਾਂ ਹੁਣ ਤੱਕ ਉਹਨਾਂ ਦੇ ਰਿਕਾਰਡ ਅਨੁਸਾਰ 4 ਕਰੋੜ ਤੋਂ ਵੱਧ ਦੀ ਠੱਗੀ ਜਿਹੜੀ ਬੈਂਕ ਦੇ ਗਾਹਕਾਂ ਦੇ ਨਾਲ ਇੱਕ ਬੈਂਕ ਕਰਮਚਾਰੀ ਵੱਲੋਂ ਮਾਰੀ ਗਈ ਹੈ। ਪਰ ਜੇ ਲੋਕਾਂ ਦੀ ਗੱਲ ਕਰੀਏ ਤਾਂ ਇਹ 4 ਕਰੋੜ ਦੀ ਨਹੀਂ, 40 ਕਰੋੜ ਦੀ ਨਹੀਂ, 100 ਕਰੋੜ ਤੋਂ ਉੱਪਰ ਦੀ ਠੱਗੀ ਹੈ। ਜਿਸ ਹਿਸਾਬ ਦੇ ਨਾਲ ਕਿਸੇ ਦਾ 60 ਲੱਖ, ਕਿਸੇ ਦਾ 20 ਲੱਖ, ਕਿਸੇ ਦਾ 14 ਲੱਖ, ਕਿਸੇ ਦਾ 5 ਲੱਖ ਰੁਪਈਆ ਉਸ ਦੇ ਖਾਤਿਆਂ ਦੇ ਵਿੱਚੋਂ ਗਾਇਬ ਕਰ ਦਿੱਤਾ ਗਿਆ। ਕਿਸ ਵੱਲੋਂ ਗਾਇਬ ਕਰ ਦਿੱਤਾ ਗਿਆ? ਬੈਂਕ ਦੇ ਹੀ ਕਰਮਚਾਰੀ ਵੱਲੋਂ, ਉਸ ਕਰਮਚਾਰੀ ਵੱਲੋਂ ਜਿਸ ਦੇ ਉੱਤੇ ਕਸਬੇ ਦੇ ਲੋਕ, ਆਸ-ਪਾਸ ਦੇ ਪਿੰਡਾਂ ਦੇ ਲੋਕ ਪੂਰਾ ਭਰੋਸਾ ਕਰਦੇ ਸਨ, ਪੂਰਾ ਵਿਸ਼ਵਾਸ ਕਰਦੇ ਸਨ। ਪਰ ਇਸ ਬੈਂਕ ਕਰਮਚਾਰੀ ਨੇ ਬਹੁਤ ਹੀ ਸ਼ਾਤਰ ਤਰੀਕੇ ਦੇ ਨਾਲ ਉਹ ਬੈਂਕ ਦੇ ਲੋਕਾਂ ਨਾਲ, ਬੈਂਕ ਦੇ ਗਾਹਕਾਂ ਨਾਲ ਠੱਗੀ ਮਾਰੀ ਹੈ। ਤਾਂ ਕਿਸ ਤਰ੍ਹਾਂ ਮਾਰੀ ਇਹ ਠੱਗੀ, ਆਓ ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਦੇ ਵਿੱਚ ਅੱਗੇ। ਗੱਲ ਸਿਰਫ ਐਫਡੀਆਂ ਤੱਕ ਹੀ ਨਹੀਂ ਰੁਕੀ, ਇਸ ਤੋਂ ਅੱਗੇ ਵੀ ਚੱਲਦੇ ਹਾਂ। ਇਸ ਤੋਂ ਬਾਅਦ ਵਾਰੀ ਆਉਂਦੀ ਹੈ ਵਪਾਰਕ ਲੋਕਾਂ ਦੀਆਂ ਬੰਨ੍ਹੀਆਂ ਹੋਈਆਂ ਬੈਂਕ ਦੇ ਵਿੱਚ ਲਿਮਟਾਂ ਦੀ। ਇਸ ਤੋਂ ਬਾਅਦ ਵਾਰੀ ਆਊਗੀ ਸੇਵਿੰਗ ਖਾਤਿਆਂ ਦੀ, ਜਿਨ੍ਹਾਂ ਦੇ ਉੱਪਰ ਉਸ ਕਰਮਚਾਰੀ ਨੇ ਆਪਣਾ ਬਿਲਕੁਲ ਹੱਥ ਸਾਫ਼ ਕਰ ਦਿੱਤਾ, ਬਿਲਕੁਲ ਖਾਤੇ ਖਾਲੀ ਕਰ ਦਿੱਤੇ ਗਏ। ਲੋਕ ਆਪਣੇ ਖਾਲੀ ਹੋਏ ਖਾਤਿਆਂ ਨੂੰ ਵੇਖ ਕੇ ਰੋਂਦੇ ਰਹੇ, ਕੁਰਲਾਉਂਦੇ ਰਹੇ ਤੇ ਬੈਂਕ ਅਧਿਕਾਰੀ, ਬੈਂਕ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਲੋਕਾਂ ਨੂੰ ਆਸ਼ਵਾਸਨ ਦਿੰਦਾ ਰਿਹਾ ਕਿ ਤੁਹਾਡੇ ਪੈਸੇ ਬਿਲਕੁਲ ਸੇਫ ਹਨ ਤੇ ਤੁਹਾਨੂੰ ਇਹ ਪੈਸੇ ਬਿਲਕੁਲ ਮਿਲ ਜਾਣਗੇ। ਲੋਕਾਂ ਨੂੰ ਪੈਸੇ ਮਿਲਦੇ ਹਨ ਜਾਂ ਨਹੀਂ ਮਿਲਦੇ, ਇਹ ਆਉਣ ਵਾਲਾ ਭਵਿੱਖ ਦੱਸੇਗਾ। ਉਸ ਤੋਂ ਬਾਅਦ ਲਿਮਟ ਦੇ ਖਾਤਿਆਂ ਦੀ, ਲਿਮਟ ਜਿਹੜੀ ਕਿ ਵਪਾਰਕ ਲੋਕ ਆਪਣੇ ਕੰਮ ਕਰਨ ਲਈ, ਬਿਜ਼ਨਸ ਕਰਨ ਲਈ ਬੈਂਕ ਤੋਂ ਬਣਵਾਉਂਦੇ ਹਨ, ਪਰ ਉਸ ਕਰਮਚਾਰੀ ਤੇ ਲੋਕ ਇੰਨਾ ਯਕੀਨ ਕਰਦੇ ਸਨ ਕਿ ਆਪਣੇ ਖਾਲੀ ਚੈੱਕ, ਆਪਣੇ ਖਾਲੀ ਡਾਕੂਮੈਂਟਸ ਉਸ ਕਰਮਚਾਰੀ ਨੂੰ ਦੇ ਦਿੰਦੇ ਸਨ। ਪਰ ਉਸ ਕਰਮਚਾਰੀ ਨੇ ਲੋਕਾਂ ਦੇ ਇਸ ਵਿਸ਼ਵਾਸ ਦਾ ਬਹੁਤ ਨਜਾਇਜ਼ ਫਾਇਦਾ ਉਠਾਉਂਦੇ ਹੋਏ ਉਹਨਾਂ ਦੇ ਸਾਰੇ ਖਾਤੇ ਖਾਲੀ ਕਰ ਦਿੱਤੇ ਤੇ ਕਰੋੜਾਂ ਰੁਪਈਆ ਗਬਨ ਕਰਕੇ ਫਰਾਰ ਹੋ ਗਿਆ। ਬਹੁਤ ਸਾਰੇ, ਜੇਕਰ ਲੋਕਾਂ ਦੀ ਗੱਲ ਮੰਨੀਏ ਜਾਂ ਸੂਤਰਾਂ ਦੀ ਗੱਲ ਮੰਨੀਏ ਤਾਂ ਉਹ ਕਰਮਚਾਰੀ ਦੇਸ਼ ਛੱਡ ਕੇ ਜਾ ਚੁੱਕਾ ਹੈ, ਪਰ ਪੁਲਿਸ ਪ੍ਰਸ਼ਾਸਨ ਅਤੇ ਬੈਂਕ ਪ੍ਰਸ਼ਾਸਨ ਨੇ ਉਸ ਦਾ ਦੇਸ਼ ਨਿਕਾਲਾ ਰੋਕਣ ਲਈ ਬਹੁਤ ਸਾਰੇ ਪੁਖਤਾ ਪ੍ਰਬੰਧ ਕੀਤੇ ਹਨ। ਪਰ ਉਹ ਕਰਮਚਾਰੀ ਅਜੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਦੱਸਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਉਸ ਨੇ ਬੈਂਕ ਦੇ ਲਿਮਟ ਖਾਤੇ ਸਾਫ਼ ਕੀਤੇ, ਲੋਕਾਂ ਦੇ ਲੱਖਾਂ ਲੱਖਾਂ ਰੁਪਈਆ, ਕਿਸੇ ਦਾ 7 ਲੱਖ, ਕਿਸੇ ਦਾ 10 ਲੱਖ, ਕਿਸੇ ਦਾ 5 ਲੱਖ। ਇੰਨਾ ਨਹੀਂ, ਉਸ ਇਨਸਾਨ ਨੇ, ਉਸ ਫਰੋਡੀ ਨੇ, ਉਸ ਵਿਸ਼ਵਾਸਘਾਤੀ ਨੇ ਲੋਕਾਂ ਦੇ, ਗਰੀਬ ਲੋਕਾਂ ਦੇ ਸੇਵਿੰਗ ਖਾਤਿਆਂ ਦੇ ਵਿੱਚੋਂ ਵੀ ਪੈਸਾ ਨਹੀਂ ਛੱਡਿਆ ਕਦੇ। ਬਹੁਤ ਸਾਰੇ ਕਿਸਾਨਾਂ ਦੀਆਂ, ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ ਬੈਂਕ ਕੋਲ ਗਿਰਵੀ ਰੱਖ ਕੇ ਲਿਮਟਾਂ ਚੁੱਕੀਆਂ ਸਨ, ਜਿਨ੍ਹਾਂ ਲਿਮਟਾਂ ਦੇ ਵਿੱਚ ਲੱਖਾਂ ਰੁਪਈਆ ਬਕਾਇਆ ਪਿਆ ਸੀ, ਉਹ ਸਾਰਾ ਇਸ ਫਰੋਡੀ ਵੱਲੋਂ ਸਾਫ਼ ਕਰ ਦਿੱਤਾ ਗਿਆ ਹੈ। ਪਰ ਇਸ ਅੱਗੇ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਕੀ ਇੰਨੇ ਬਹੁ ਕਰੋੜੀ ਰੁਪਈਆਂ ਦੇ ਇਸ ਘੁਟਾਲੇ ਦੇ ਵਿੱਚ ਕੀ ਉਹ ਇਕੱਲਾ ਕਰਮਚਾਰੀ ਹੀ ਇਨਵੋਲਵ ਹੈ ਜਾਂ ਇਕੱਲਾ ਕਰਮਚਾਰੀ ਹੀ ਦੋਸ਼ੀ ਹੈ? ਇੰਨੇ ਸਾਲਾਂ ਤੋਂ ਮੂਕ ਦਰਸ਼ਕ ਬਣ ਕੇ ਦੇਖਦਾ ਰਿਹਾ ਬੈਂਕ, ਕੀ ਕਦੇ ਵੀ ਬੈਂਕ ਨੂੰ ਪਤਾ ਨਹੀਂ ਲੱਗਿਆ ਕਿ ਸਾਡੀ ਬ੍ਰਾਂਚ ਦਾ ਹੀ ਇੱਕ ਮੇਨ ਕਰਮਚਾਰੀ, ਮੁੱਖ ਕਰਮਚਾਰੀ, ਜਿਹੜਾ ਕਿ ਇੰਨੇ ਵੱਡੇ ਘੁਟਾਲੇ ਨੂੰ ਅੰਜਾਮ ਦੇ ਰਿਹਾ ਹੈ? ਕੀ ਇਸ ਕਰਮਚਾਰੀ ਦੇ ਨਾਲ ਹੋਰ ਵੀ ਕੋਈ ਕਰਮਚਾਰੀ, ਹੋਰ ਵੀ ਕੋਈ ਅਧਿਕਾਰੀ, ਹੋਰ ਵੀ ਕੋਈ ਮੁੱਖ ਅਫਸਰ ਇਸ ਬੈਂਕ ਘੁਟਾਲੇ ਦੇ ਵਿੱਚ ਸ਼ਾਮਲ ਹੋ ਸਕਦਾ ਹੈ? ਉਸ ਕਰਮਚਾਰੀ ਦਾ ਸਾਰਾ ਬੋਰੀਆ ਬਿਸਤਰਾ ਗੋਲ ਕਰਾ ਕੇ ਉਸ ਕਰਮਚਾਰੀ ਨੂੰ ਪੁਲਿਸ ਦੀ ਗ੍ਰਿਫਤ ਤੋਂ ਦੂਰ ਲਿਜਾਣਾ, ਉਸ ਕਰਮਚਾਰੀ ਦੇ ਬਾਹਰ ਭੱਜ ਜਾਣ ਦਾ, ਬਾਹਰਲੇ ਮੁਲਕ ਭੱਜ ਜਾਣ ਦਾ ਖਦਸ਼ਾ ਬਣਿਆ ਹੋਇਆ ਹੈ ਕਿ ਉਹ ਬਾਅਦ ਹੀ ਉਪਲਬਧ ਕਰਵਾ ਦਿੱਤੀ ਜਾਊਗੀ। ਪਰ ਸਵਾਲ ਬਹੁਤ ਖੜ੍ਹੇ ਹੋ ਗਏ ਹਨ ਇਸ ਵੱਡੀ ਲੁੱਟ ਦੇ ਨਾਲ। ਇਹ ਵੱਡੀ ਲੁੱਟ ਇੰਨੇ ਸਵਾਲ ਖੜ੍ਹੇ ਕਰਦੀ ਹੈ, ਇੰਨਾ ਸਾਨੂੰ ਮਜਬੂਰ ਕਰਦੀ ਹੈ ਸੋਚਣ ਦੇ ਲਈ ਕਿ ਕੀ ਅਸੀਂ ਕਿਸੇ ਵੀ ਬੈਂਕ ਕਰਮਚਾਰੀ ਦੇ ਉੱਤੇ ਅੱਖਾਂ ਬੰਦ ਕਰਕੇ ਅੰਨ੍ਹਾ ਵਿਸ਼ਵਾਸ ਕਰ ਸਕਦੇ ਹਾਂ? ਕੀ ਅਸੀਂ ਆਪਣੇ ਬੈਂਕ ਖਾਤਿਆਂ ਨਾਲ ਜੁੜੇ ਹੋਏ ਮੋਬਾਈਲ ਫੋਨਾਂ 'ਤੇ ਆਉਣ ਵਾਲੇ ਮੈਸੇਜਾਂ ਨੂੰ ਵਾਰ-ਵਾਰ ਚੈੱਕ ਕਰਦੇ ਹਾਂ? ਜੇ ਨਹੀਂ ਕਰਦੇ ਤਾਂ ਆਪਣੇ ਹੀ ਅੱਜ ਤੋਂ ਹੀ ਉਹਨਾਂ ਮੈਸੇਜਾਂ ਨੂੰ ਆਪਣੀਆਂ ਟ੍ਰਾਂਜੈਕਸ਼ਨਾਂ ਦੇ ਨਾਲ ਜੋੜੋ ਤੇ ਉਹਨਾਂ ਦੀ ਨਿਗਰਾਨੀ ਰੱਖੋ। ਇਸ ਤੋਂ ਇਲਾਵਾ ਤੁਸੀਂ ਆਪਣੀਆਂ ਐਫਡੀਆਂ ਦੀਆਂ, ਫਿਕਸ ਖਾਤਿਆਂ ਦੀਆਂ, ਫਿਕਸ ਡਿਪੋਜ਼ਿਟ ਦੀਆਂ ਆਪਣੀ ਵਾਰ-ਵਾਰ ਜਾਂਚ ਕਰਵਾਉਂਦੇ ਰਹੋ ਅਤੇ ਜਦੋਂ ਵੀ ਤੁਸੀਂ ਕੋਈ ਨਵੀਂ ਐਫਡੀ ਬੈਂਕ ਦੇ ਵਿੱਚ ਕਰਵਾਉਣ ਜਾਂਦੇ ਹੋ ਤਾਂ ਉਸ ਦਾ ਪ੍ਰੋਪਰ ਰਿਕਾਰਡ ਚੈੱਕ ਕਰਕੇ ਹੀ ਘਰ ਪਰਤੋ ਕਿ ਤੁਹਾਡੀ ਉਹ ਐਫਡੀ ਤੁਹਾਡੇ ਬੈਂਕ ਰਿਕਾਰਡ ਦੇ ਵਿੱਚ ਸ਼ਾਮਲ ਹੋ ਚੁੱਕੀ ਹੈ, ਦਰਜ ਹੋ ਚੁੱਕੀ ਹੈ ਜਾਂ ਨਹੀਂ ਹੋ ਚੁੱਕੀ। ਆਪਣੀਆਂ ਲਿਮਟਾਂ ਦਾ ਹਿਸਾਬ ਕਿਤਾਬ ਬਰਾਬਰ ਰੱਖਦੇ ਰਹੋ। ਇਹ ਨਾ ਹੋਵੇ ਕਿ ਇਸ ਕਰਮਚਾਰੀ ਨੇ ਜੋ ਕੀਤਾ ਸੋ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਕਰਮਚਾਰੀ, ਕੋਈ ਹੋਰ ਬੈਂਕ ਅਧਿਕਾਰੀ, ਕੋਈ ਹੋਰ ਉਹ ਵਿਸ਼ਵਾਸ ਕਰਨ ਵਾਲਾ ਬੰਦਾ ਜਿਹਦੇ ਉੱਤੇ ਅਸੀਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦੇ ਹਾਂ, ਕੀ ਕਿਤੇ ਸਾਡੇ ਨਾਲ ਬਹੁਤ ਵੱਡਾ ਫਰਾਡ ਤਾਂ ਨਹੀਂ ਕਰ ਰਿਹਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।